ਆਣਾ ਬੇਟਾ ਬਾਦਰ ਦੇ ਉੱਤੇ ਉਹਨਾਂ ਲਈ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦਾ ਤੇ ਮੈਡੀਕਲ ਫੈਸਿਲਿਟੀਆਂ ਦਾ ਆਲਰੇਡੀ ਸਾਡਾ ਚੱਲਦਾ ਉੱਥੇ ਪ੍ਰਬੰਧ ਸਾਰਾ ਪਰ ਅੱਜ ਅਚੇਚੇ ਤੌਰ ਤੇ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਕਤਰਤਾ ਆਪਣੇ ਬਾਕੀ ਮੰਗਾਂ ਲਈ ਸੰਘਾਸ਼ ਕਰ ਰਹਾ ਹੈ ਕਿਸਾਨਾਂ ਨਾਲ ਖਾੜਨ ਦੀ ਬਚਨ ਬੰਦਤਾ ਦਹਰਾਉਂਦੀ ਹੈ ਅਤੇ ਕੇਂਦਰ ਪਾਸੋਂ ਇਹ ਮੰਗ ਕਰਦੀ ਹੈ ਕਿ ਕਿਸਾਨਾਂ ਨਾਲ ਬੇਗਾਨਗੀ ਵਾਲਾ ਬਿਹਾਰ ਬੰਦ ਕਰਕੇ ਉਹਨਾਂ ਦੀਆਂ ਜਿਹੜੀਆਂ ਮੰਗਾਆਂ ਉਹ ਤਰਾਂਤ ਮੰਨੀਆਂ ਜਾਣ ਉਹ ਤੋਂ ਇਲਾਵਾ ਇੱਕ ਬੜਾ ਕਿਉਂਕਿ ਛੰਬ ਦੇ ਜੰਮਿਆਂ ਨੂੰ ਕਹਿੰਦੇ ਨਿਤਮ ਹਿਮਾ ਕਿਉਂਕਿ ਸਾਡੇ ਨਾਲ ਕਈ ਵਾਰੀ ਇਨਸਾਫ ਲੈਣ ਲਈ ਵੀ ਸਾਨੂੰ ਸਾਲਾਂ ਬੱਧੀ ਸੰਘਰਸ਼ ਕਰਨਾ ਪੈਂਦਾ ਜਿੱਥੇ ਅਸੀਂ ਬੰਦੀ ਸਿੰਘਾਂ ਲਈ ਭਾਈ ਬਲਵੰਤ ਸਿੰਘ ਰਾਜੂਆਣੇ ਦੀ ਉਹ ਪੰਜ ਮੈਂਬਰੀ ਕਮੇਟੀ ਬਣਾਈ ਸੀ ਸਿੰਘ ਸਾਹਿਬ ਨੇ ਉਹ ਕਮੇਟੀ ਜਦੋਂ ਜਾਇਦ ਕਰ ਰਹੀ ਆ ਪਰ ਸਮਾਂ ਜਿਹੜਾ ਉਹ ਸਾਨੂੰ ਵਿੱਚ ਖਮਾ ਮਿਲਿਆ ਵੀ ਸੀ ਪਰ ਉਹ ਗਾਂ ਸਮੇਂ ਦੀ ਅਸੀਂ ਅੜੀਕ ਦੇ ਵਿੱਚ ਹਾਂ ਸੋ ਮੈਂ ਪੰਜਾਬ ਸਰਕਾਰ ਤੋਂ ਚੇਚੇ ਤੌਰ ਤੇ ਜਿਹੜੇ ਕਿਸਾਨ ਬੈਠੇ ਉੱਥੇ ਉਹ ਵਿਚੋਲੇ ਦਾ ਬਣ ਗਏ ਪਰ ਵਿਚੋਲੇ ਕਈ ਵਾਰੀ ਬਣ ਕੇ ਨਿਕਲਿਆ ਇੱਕ ਅੱਖ ਨਹੀਂ ਤੇ ਉਹ ਬਜਾਰੇ ਉੱਥੇ ਮੈਂ ਜਾ ਕੇ ਵੀ ਆਇਆ ਆ ਆ ਠੰਡ ਦੇ ਦਿਨ ਚਲੋ ਹੁਣ ਨਿਕਲ ਗਏ ਤੇ ਉੱਥੇ ਇਦਾਂ ਲੱਗਦਾ ਵੀ ਜਦਾਂ ਇੱਕ ਮੁਲਖ ਇੱਕ ਪਾਸੇ ਬੈਠਾ ਦੁਆ ਮੁਲਖ ਦੁਆ ਪਾਸੇ ਬੈਠਾ ਸੋ ਸੈਂਟਰ ਦੀ ਸਰਕਾਰ ਵੀ ਤੁਰੰਤ ਇਲੈਕਸ਼ਨ ਆ ਜਾਣੀਆਂ ਇਹਨਾਂ ਕਿਸਾਨੀ ਮੁੱਦੇਆਂ ਨੂੰ ਚੱਕੇ ਇਹਨਾਂ ਦਾ ਜਿਹੜਾ ਵੱਡਾ ਇਹ ਰਾਹਤ ਕੋਈ ਨਾ ਕੋਈ ਦੇਣੀ ਚਾਹੀਦੀ ਕਿਉਂਕਿ ਕਿਸਾਨੀ ਜੇ ਪੰਜਾਬ ਚ ਕਲਾਪਸ ਕਰ ਗਈ ਜਾਂ ਹਰਿਆਣਾ ਚ ਕਲਾਪਸ ਕਰ ਗਈ ਤੇ ਫੇਰ ਭਾਵੇਂ ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ ਉਹ ਵੀ ਪੰਜਾਬੀ ਉੱਥੇ ਬੈਠੇ ਆ ਤੇ ਫੇਰ ਆਰਥਿਕ ਪੱਖੋਂ ਵੀ ਤੇ ਦੂਸਰੇ ਤੌਰ ਤੇ ਭੁੱਖਮਰੀ ਦਾ ਵੀ ਸ਼ਿਕਾਰ ਹੋ ਜਾਣਗੇ ਜਿਹੜੇ ਕਿਸਾਨ ਬੈਠੇ ਆ ਬਾਰਡਰ ਦੇ ਉੱਤੇ ਉਹਨਾਂ ਲਈ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦਾ ਤੇ ਮੈਡੀਕਲ ਫੈਸਿਲਿਟੀਆਂ ਦਾ ਆਲਰੇਡੀ ਸਾਡਾ ਚੱਲਦਾ ਉੱਥੇ ਪ੍ਰਬੰਧ ਸਾਰਾ ਪਰ ਅੱਜ ਅਚੇਚੇ ਤੌਰ ਤੇ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਕਤਰਤਾ ਆਪਣੇ ਹੱਕੀ ਮੰਗਾਂ ਲਈ ਸੰਘਾਟ ਕਰ ਰਿਹਾ ਕਿਸਾਨਾਂ ਨਾਲ ਖਰਨ ਦੀ ਬਚਨ ਬੰਦਤਾ ਦੁਹਰਾਉਂਦੀ ਹੈ ਅਤੇ ਕੇਂਦਰ ਪਾਸੋਂ ਇਹ ਮੰਗ ਕਰਦੀ ਹੈ ਕਿ ਕਿਸਾਨਾਂ ਨਾਲ ਵੇਗਾਨ ਕੀ ਬਾਲਾ ਬਿਹਾਰ ਬੰਦ ਕਰਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਤਰ੍ਹਾਂ ਤਾਂ ਮੰਨੀਆਂ ਜਾਣ ਉਹ ਤੋਂ ਇਲਾਵਾ ਇੱਕ ਬੜਾ ਕਿਉਂਕਿ ਛੰਬ ਦੇ ਜੰਮਿਆਂ ਨੂੰ ਕਹਿੰਦੇ ਨਿਤ ਮਹਿਮਾ ਕਿਉਂਕਿ ਸਾਡੇ ਨਾਲ ਕਈ ਵਾਰੀ ਇਨਸਾਫ ਲੈਣ ਲਈ ਵੀ ਸਾਨੂੰ ਸਾਲਾਂ ਬੱਧੀ ਸੰਘਰਸ਼ ਕਰਨਾ ਪੈਂਦਾ ਜਿੱਥੇ ਅਸੀਂ ਬੰਦੀ ਸਿੰਘਾਂ ਲਈ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਉਹ 5 ਮੈਂਬਰੀ ਕਮੇਟੀ ਬਣਾਈ ਸੀ ਸਿੰਘ ਸਾਹਿਬ ਨੇ ਉਹ ਕਮੇਟੀ ਜਦੋਂ ਜਾਇਦ ਕਰ ਰਹੀ ਆ ਪਰ ਸਮਾ ਜਿਹੜਾ ਉਹ ਸਾਨੂੰ ਵਿੱਚ ਖਵਾ ਮਿਲਿਆ ਵੀ ਸੀ ਪਰ ਉਹ ਗਾਂ ਸਮੇਂ ਦੀ ਅਸੀਂ ਅੜੀਕ ਦੇ ਵਿੱਚ ਆ ਸੋ ਮੈਂ ਪੰਜਾਬ ਸਰਕਾਰ ਤੋਂ ਚੇਚੇ ਤੌਰ ਤੇ ਜਿਹੜੇ ਕਿਸਾਨ ਬੈਠੇ ਉੱਥੇ ਉਹ ਵਿਚੋਲੇ ਦਾ ਬਣ ਗਿਆ ਪਰ ਵਿਚੋਲੇ ਕਈ ਵਾਰੀ ਬਣ ਕੇ ਨਿਕਲਿਆ ਇੱਕ ਅੱਖ ਨਹੀਂ ਤੇ ਉਹ ਬਜਾਰੇ ਉੱਥੇ ਮੈਂ ਜਾ ਕੇ ਵੀ ਆਇਆ ਆ ਠੰਡ ਦੇ ਦਿਨ ਚਲੋ ਹੁਣ ਨਿਕਲ ਗਏ ਤੇ ਉਥੇ ਇਦਾਂ ਲੱਗਦਾ ਵੀ ਜਦਾਂ ਇੱਕ ਮੁਲਖ ਇੱਕ ਪਾਸੇ ਬੈਠਾ ਦੂਆ ਮੁਲਖ ਦੂਏ ਪਾਸੇ ਬੈਠਾ ਸੋ ਸੈਂਟਰ ਦੀ ਸਰਕਾਰ ਵੀ ਤੁਰੰਤ ਇਲੈਕਸ਼ਨ ਆ ਜਾਣੀਆਂ ਇਹਨਾਂ ਕਿਸਾਨੀ ਮੁੱਦੇਆਂ ਨੂੰ ਚੱਕੇ ਇਹਨਾਂ ਦਾ ਜਿਹੜਾ ਵੱਡਾ ਇਹ ਰਾਹਤ ਕੋਈ ਨਾ ਕੋਈ ਦੇਣੀ ਚਾਹੀਦੀ ਕਿਉਂਕਿ ਕਿਸਾਨੀ ਜੇ ਪੰਜਾਬ ਚ ਕਲਾਪਸ ਕਰ ਗਈ ਜਾਂ ਹਰਿਆਣਾ ਚ ਕਲਾਪਸ ਕਰ ਗਈ ਤੇ ਫੇਰ ਭਾਵੇਂ ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ ਉਹ ਵੀ ਪੰਜਾਬੀ ਉਥੇ ਬੈਠੇ ਆ ਤੇ ਫੇਰ ਆਰਥਿਕ ਪੱਖੋਂ ਵੀ ਤੇ ਦੂਸਰੇ ਤੌਰ ਤੇ ਭੁੱਖਮਰੀ ਦਾ ਵੀ ਸ਼ਿਕਾਰ ਹੋ ਜਾਣਗੇ